ਰਾਤ ਨੂੰ ਬਈ ਸਾਈਕਲ ਇੱਧਰ ਕਮਰੇ 'ਚ ਲਾ ਕੇ ਤੇ ਉੱਧਰ ਢਾਬੇ ਤੇ ਸੁੱਤੇ ਸੀਗੇ। ਸਵੇਰੇ ਦੇਖਿਆ ਬਈ ਸਾਈਕਲ ਪੈਂਚਰ, ਹਵਾ ਨਿਕਲੀ ਪਈ ਸੀਗੀ ਤੇ ਹੁਣ ਪੈਂਚਰ ਲਾਈ ਜਾਂਦੇ, ਪੈਂਚਰ ਤੇ ਆ ਗਿਆ ਵਾ, ਲਾਈ ਜਾਂਦੇ ਆ। ਇਹ ਤੋਂ ਬਾਅਦ ਪੈਂਚਰ ਪੁੰਚਰ ਲਾ ਕੇ ਵੀ ਜਾਵਾਂਗੇ ਗੁਰਦੁਆਰਾ ਸਾਹਿਬ, ਉੱਥੇ ਜਾ ਕੇ ਆਪਾਂ ਨਹਾਵਾਂ ਧੋਵਾਂਗੇ ਤੇ ਰੈਸਟ ਕਰਾਂਗੇ, ਕਿਉਂਕਿ ਇੱਥੇ ਤਾਂ ਬਈ ਨੀਂਦ ਠੀਕ ਠਾਕ ਆਈ ਆ, ਪਰ ਬਾਕੀ ਉਵੇਂ ਸੇਫ ਸੀਗਾ, ਕੋਈ ਚੱਕਰ ਨਹੀਂ ਸੀਗਾ। ਸਮਾਨ ਵੀ ਸੇਫ ਸੀ ਆਪਣਾ ਸਾਰਾ ਕੁਝ, ਸਾਈਕਲ ਵਧੀਆ ਜਗ੍ਹਾ ਤੇ ਖੜਾਤੇ ਸੀਗੇ ਢਾਬੇ ਦੇ ਮਾਲਕ ਨੇ, ਮਤਲਬ ਕਹਿਤਾ ਸੀਗਾ ਆਪਣੇ ਮੁਲਾਜ਼ਮਾਂ ਨੂੰ। ਵਧੀਆ ਰਿਹਾ, ਠੀਕ ਰਿਹਾ ਬਈ। ਹੂੰ
ਲਓ ਬਈ, ਟਾਇਰ ਓਕੇ ਆ। ਇਹਨੂੰ ਇੱਥੋਂ ਐਂ ਕੱਸ ਕੇ ਆਹ ਇਹਦਾ ਲੀਵਰ ਜਿਹਾ ਹੁੰਦਾ, ਤੇ ਇੱਕ ਵਾਰੀ ਡਿਸਕ ਦੇਖ ਲਿਆ ਕਰੋ ਬਈ ਚਲਾਏ ਜਿਹੜੇ ਬਾਈ ਕੋਲੇ ਐਵੇਂ ਦਾ ਸਾਈਕਲ ਆ, ਵੀ ਦੋਨਾਂ ਸਾਈਡ ਬਰਾਬਰ ਆ, ਵੀ ਲੱਗਦੀ ਤਾਂ ਨਹੀਂ ਕਿਸੇ ਪਾਸੇ। ਤੇ ਜੇ ਤੁਹਾਨੂੰ ਲੱਗੇ ਹਾਂ ਬਈ ਸਹੀ ਆ, ਤੇ ਉਹਦੀ ਬਈ ਨੂੰ ਬਸ ਕਰ ਦੇਣਾ ਤੁਸੀਂ। ਇੱਕ ਮੱਛਰ ਵਾਲਾ ਬਈ ਲਹੂ ਪੀ ਜਾਂਦਾ। ਚੱਕੋ ਬਈ ਆਪਣਾ ਟਾਇਰ ਪੈਂਚਰ ਲਾ ਕੇ ਤਿਆਰ ਆ, ਹਵਾ ਭਰ ਕੇ ਗੈਟ ਰੈਡੀ ਆ ਬਈ ਜਾਣ ਨੂੰ ਆਪਾਂ।
ਬਿਲਕੁਲ। ਉਹ ਪਿਆ ਪੰਪ।
ਆਹ ਕਿਵੇਂ ਨਿਕਲਿਆ ਹੁੰਦਾ ਹੈ?
ਵੀਡੀਓ ਨੂੰ ਦੇਖ ਰਹੇ ਸਾਰੇ ਯਾਰਾਂ ਬੇਲੀਆਂ, ਭੈਣ ਭਰਾਵਾਂ, ਬਜ਼ੁਰਗਾਂ, ਮਾਤਾਵਾਂ ਤੇ ਬੱਚਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇਟਾਵਾ ਸ਼ਹਿਰ ਦੇ ਪੱਪੂ ਯਾਦਵ ਢਾਬੇ ਤੇ ਬੈਠੇ ਆ ਬਈ ਅੱਜ, ਤੇ ਰਾਤ ਬਈ ਆਪਣੀ ਇੱਥੇ ਹੀ ਨਿਕਲੀ। ਬਾਕੀ ਬਈ ਰਾਤ ਨੀਂਦ ਨੂੰ ਤਾਂ ਕੋਈ ਏਡੀ ਖਾਸ ਆਈ ਨਹੀਂ ਗੀ, ਕਿਉਂਕਿ ਬਈ ਕਈ ਵਾਰੀ ਚੰਗਾ ਤੇ ਕਈ ਵਾਰੀ ਮਾੜਾ ਥਾਂ ਬਸ ਚੱਲਦਾ ਹੀ ਰਹਿੰਦਾ। ਬਾਕੀ ਸਾਈਕਲ ਸੂਕਲ ਆਪਣੇ ਸੇਫ ਸੀਗੇ। ਪਿਛਲੇ ਦੋ ਦਿਨ ਵੀ ਜਿੱਦਾਂ ਆਪਾਂ ਗੁਰਦੁਆਰਾ ਸਾਹਿਬ 'ਚ ਰਹੇ, ਵਧੀਆ ਆਪਦੇ ਘਰ ਵਾਂਗੂ ਰਹੇ, ਵਧੀਆ ਕਮਰਾ ਸੀਗਾ। ਤੇ ਚੱਲਦੇ ਸਫ਼ਰ ਦੇ ਵਿੱਚ ਇਹ ਚੀਜ਼ਾਂ ਆਉਂਦੀਆਂ ਰਹਿੰਦੀਆਂ ਬਈ, ਤੇ ਆਪਾਂ ਨੂੰ ਸਬਰ ਰੱਖਣਾ ਬੜਾ ਜ਼ਰੂਰੀ ਆ। ਸਾਈਕਲ ਵੀ ਪੈਂਚਰ ਹੋ ਗਏ, ਸਾਈਕਲ ਨੂੰ ਪੈਂਚਰ ਪੂੰਚਰ ਲਾ ਲਿਆ ਹੁਣ ਆਪਾਂ। ਤੇ ਅੱਜ ਦਾ ਦਿਨ ਆਪਾਂ ਰੈਸਟ ਹੀ ਕਰਾਂਗੇ ਤੇ ਕੱਲ੍ਹ ਨੂੰ ਅੱਗੇ ਚੱਲਾਂਗੇ ਆਪਾਂ ਕਾਨਪੁਰ ਵੱਲ ਨੂੰ। ਇੱਥੋਂ ਬਈ ਆਪਣਾ ਪਟਨਾ ਸਾਹਿਬ ਰਹਿ ਗਿਆ ਤਕਰੀਬਨ ਸੱਤ ਸਾਢੇ ਕੁ ਸੱਤ ਸੌ ਜਾਂ ਸੱਤ ਸੌ ਅੱਸੀ ਕਿਲੋਮੀਟਰ, ਇੰਨਾ ਕੁ ਰਹਿ ਗਿਆ। ਤੇ ਉਮੀਦ ਕਰਦੇ ਹਾਂ ਬਈ ਆਪਾਂ ਪਹੁੰਚ ਜਾਂਗੇ ਛੇ ਜਾਂ ਸੱਤ ਤਰੀਕ ਤੱਕ। ਤੇ ਬਾਕੀ ਤੁਸੀਂ ਬਣੇ ਰਹੋ ਸਫ਼ਰ ਦੇ ਨਾਲ। ਤੇ ਹੁਣ ਸਵੇਰ ਦੀ ਚਾਹ ਪੀਂਦੇ ਆ ਬਈ, ਤੇ ਜਾ ਕੇ ਗੁਰਦੁਆਰਾ ਸਾਹਿਬ ਆਪਾਂ ਨਹਾਵਾਂ ਧੋਵਾਂਗੇ ਤੇ ਆਪਦੇ ਕੱਪੜੇ ਕੁੱਪੜੇ ਧੋਵਾਂਗੇ। ਬਣੇ ਰਹੋ ਫਿਰ ਅੱਜ ਦੇ ਦਿਨ ਦੇ ਨਾਲ। ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਚੈਨਲ ਨੂੰ ਬਈ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਗੱਡੀਆਂ ਆਪਣੀਆਂ ਤਿਆਰ ਖੜੀਆਂ ਤੇ ਚੱਲਦੇ ਆ ਫਿਰ ਅੱਗੇ ਆਪਾਂ। ਤੇ ਢਾਬੇ ਦੇ ਬਈ ਆਪਾਂ ਰੋਟੀ ਪਾਣੀ ਰਾਤ ਖਾਧਾ ਸੀ ਤੇ ਆਪਾਂ ਨੂੰ ਵਧੀਆ ਬੰਦੇ ਮਿਲੇ, ਮਤਲਬ ਇੱਥੋਂ ਦੋ ਤਿੰਨ ਬੰਦੇ ਸੀਗੇ ਬਈ, ਉਹ ਕਹਿੰਦੇ ਬਿੱਲ ਮੈਂ ਦੇਣਾ, ਉਹ ਕਹਿੰਦੇ ਮੈਂ ਦੇਣਾ ਵਾ। ਉਸ ਤੋਂ ਬਾਅਦ ਚਾਹ ਪੀ ਜਾਂਦੇ ਸੀਗੇ, ਇੱਕ ਬਾਈ ਹੁਣੀ ਹੋਰ ਆ ਗਏ, ਉਹ ਕਹਿੰਦੇ ਬਈ ਰੋਟੀ ਸਾਡੇ ਵੱਲੋਂ, ਹੀ ਕਿਹਾ ਵੀ ਰੋਟੀ ਤਾਂ ਖਾ ਲਈ ਆ, ਫਿਰ ਕਹਿੰਦੇ ਬਈ ਚਾਹ। ਤੇ ਵਧੀਆ ਲੱਗਿਆ ਬਈ ਸਾਰਿਆਂ ਨਾਲ ਮਿਲ ਕੇ, ਵਧੀਆ ਮੋਹ ਪਿਆਰ ਮਿਲਿਆ ਇੱਥੋਂ। ਐਮਪੀ ਆਪਾਂ ਮਤਲਬ ਇੱਥੇ ਥੋੜ੍ਹੀ ਕਿਲੋਮੀਟਰ ਪਿੱਛੇ ਖਤਮ ਹੋ ਗਿਆ ਤੇ ਹੁਣ ਯੂਪੀ ਫੇਰ ਦੁਬਾਰਾ ਸਟਾਰਟ ਹੋ ਗਿਆ। ਤੇ ਹੁਣ ਚੱਲਦੇ ਆਂ ਬਈ ਅੱਗੇ। ਉਹਨਾਂ ਨਦੀ ਦਾ ਬਈ ਪੁਲ ਕ੍ਰੋਸ ਕਰ ਰਹੇ ਆ ਤੇ ਇਹ ਪੁਲ ਦੇ ਉੱਤੋਂ ਦੀ ਲੰਘਣਾ ਸੀ ਰਾਤ ਆਪਾਂ, ਤਾਂ ਹੀ ਆਪਾਂ ਬਈ ਉੱਥੇ ਰੁਕ ਗਏ ਸੀ, ਰੁਕਣ ਦੇ ਵਿੱਚ ਫਾਇਦਾ ਵਾ। ਵੈਸੇ ਤਾਂ ਯੂਪੀ ਹੁਣ ਅੱਗੇ ਨਾਲੋਂ ਬਈ ਬਹੁਤ ਸੇਫ ਆ, ਕਹਿੰਦੇ ਕੋਈ ਦਿੱਕਤ ਨਹੀਂ ਆ। ਪਿੱਛੇ ਵੀ ਸਾਨੂੰ ਪੁਲਿਸ ਵਾਲੇ ਮਿਲੇ ਸੀਗੇ, ਪੁਲਿਸ ਵਾਲੇ ਗੇੜੇ ਕੱਢਦੇ ਹੀ ਰਹਿੰਦੇ ਆ। ਠੀਕ ਆ, ਬਾਕੀ ਹੁਣ ਤੱਕ ਵਧੀਆ ਚੱਲੀ ਜਾਂਦਾ ਮਾਹੌਲ, ਅੱਗੇ ਵੀ ਉਮੀਦ ਕਰਦੇ ਆ ਵਧੀਆ ਰਹੂਗਾ। ਤੇ ਠੀਕ ਆ, ਮਿਲਦੇ ਆ ਬਈ। ਚਲੋ ਇੱਥੋਂ ਰਹਿ ਗਿਆ ਆਪਣਾ ਪੰਜ ਕਿਲੋਮੀਟਰ। ਪਹੁੰਚ ਗਏ ਆ ਜੀ ਗੁਰਦੁਆਰਾ ਸਾਹਿਬ ਇਟਾਵਾ ਦੇ ਵਿੱਚ। ਤੇ ਹੁਣ ਬਾਬਾ ਜੀ ਨੂੰ ਪੁੱਛਦੇ ਆ ਵੀ ਕਮਰਾ ਮਿਲਦਾ ਕਿ ਕਿਵੇਂ ਆ। ਬਾਬਾ ਗੁਰੂ ਘਰ ਪਹੁੰਚ ਗਏ ਸੀ ਵੀ ਆਪਾਂ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹੀ ਨੌਵੀਂ। ਤੇ ਬਾਬਾ ਜੀ ਨੂੰ ਬਈ ਆਪਾਂ ਕਮਰਾ ਪੁੱਛਿਆ ਤੇ ਬਾਬਾ ਜੀ ਕਹਿੰਦੇ ਵੀ ਉਹ ਉੱਪਰ ਕਮਰਾ ਤੇ ਜਾ ਕੇ ਤੁਸੀਂ ਆਰਾਮ ਕਰ ਲਓ, ਆਪਣੇ ਤੇ ਕੋਈ ਪੈਸਾ ਨਹੀਂ ਲਿਆ ਬਈ। ਤੇ ਬਾਬਾ ਜੀ ਕਹਿੰਦੇ ਵੀ ਚਾਹ ਪੀਣ ਵਾਸਤੇ ਤੁਸੀਂ ਦਸਾਂ ਮਿੰਟਾਂ 'ਚ ਆ ਜਿਓ ਥੱਲੇ, ਮੈਂ ਚਾਹ ਬਣਾਉਣ ਲੱਗਿਆ। ਤੇ ਹੁਣ ਬਈ ਬਰੱਸ਼ ਬਰੁਸ਼ ਕਰਕੇ ਤੇ ਮੂੰਹ ਧੋ ਕੇ ਦੁਬਾਰਾ ਤੇ ਹੁਣ।
ਚੱਲਦੇ ਚਾਹ ਪਾਣੀ ਪੀਂਦੇ ਜਾ ਕੇ, ਫਿਰ ਲੰਗਰ ਵਗੈਰਾ ਛਕਦੇ ਹਾਂ। ਉਸ ਤੋਂ ਬਾਅਦ ਫਿਰ ਨਹਾ ਧੋ ਕੇ ਰੈਸਟ ਕਰਾਂਗੇ, ਨਾਲੇ ਕੱਪੜੇ ਧੋ ਲਾਂਗੇ ਅੱਜ ਜਿਹੜੇ ਇੱਕ ਦੋ ਸੂਟ ਹੈਗੇ ਆ। ਤੇ ਇੱਧਰ ਬਾਈ ਨਹੁੰ ਕੱਟਣ ਲੱਗ ਰਿਹਾ ਵਾ। ਰੈਸਟ ਰੁਸਟ ਕਰਨ ਤੋਂ ਬਾਅਦ ਕੇਸੀ ਇਸ਼ਨਾਨ ਕਰਕੇ ਆਪਾਂ ਤੇ ਹੁਣ ਪੇਟ ਪੂਜਾ ਕਰਨ ਵਾਸਤੇ ਵੀ ਆਏ ਸੀਗੇ ਤੇ ਦਾਲ ਬਣ ਗਈ ਆ, ਬਾਬਾ ਜੀ ਨੇ ਬਣਾਈ ਆ ਤੇ ਇੱਧਰ ਆਟਾ ਗੁੰਨੀ ਜਾਂਦੇ ਮਹਾਰਾਜ। ਇਹ ਤੋਂ ਬਾਅਦ ਰੋਟੀਆਂ ਬਣਾਵਾਂਗੇ ਬਈ ਤੇ ਛਕਾਂਗੇ ਇਕੱਠੇ, ਕਿਉਂਕਿ ਸਵੇਰ ਦੀ ਆਪਾਂ ਚਾਹ ਹੀ ਪੀਤੀ, ਟਾਈਮ ਬਾਰਾਂ ਵੱਜ ਗਏ ਆ। ਬਸ ਅੱਧੇ ਘੰਟੇ ਦੇ ਵਿੱਚ ਹੁਣ ਕਰ ਲਾਂਗੇ ਪੇਟ ਪੂਜਾ। ਬਈ ਹੋ ਗਿਆ ਰੈਡੀ ਆਪਣਾ ਹੁਣ, ਤੇ ਇੱਧਰ ਹੁਣ ਚੜਾਉਣੇ ਤਵਾ। ਲੈ ਬਈ ਹੋ ਗਿਆ ਸਟਾਰਟ ਕੰਮ।
ਤਵਾ ਉਹ ਭੱਜਿਆ ਫਿਰਦਾ ਹੈ।
ਚੋਬਰ ਬਈ ਟਰੱਕ ਤੇ ਵੀ ਕਹਿੰਦੇ ਲੱਗਿਆ ਰਿਹਾ ਤੇ ਆਪੇ ਰੋਟੀ ਪਕਾਉਂਦਾ ਹੁੰਦਾ ਸੀ ਪਹਿਲਾਂ, ਤਾਂ ਕਰਕੇ ਸਾਰਾ ਕੰਮ ਜਾਣਦਾ ਇਹ।
ਬਾਬਾ ਜੀ, ਕੋਈ ਵੀ ਕੱਪੜਾ ਹੈਗਾ ਇਹ ਥੱਲੇ ਪਾਉਣਾ, ਭੱਜਿਆ ਫਿਰਦਾ।
ਕੀ ਕਰਨਾ? ਤਾਂ ਇਸ ਤੇ ਵੀ ਅਖੀਰਲੀ ਰੋਟੀ ਸੀਗੀ ਬਈ ਤੇ ਸਿਲੰਡਰ ਵੀ ਹੱਥ ਖੜੇ ਕਰ ਗਿਆ, ਨਵਾਂ ਲਾਇਆ ਹੁਣ। ਰੋਟੀ ਬਈ ਬਣ ਕੇ ਤਿਆਰ ਆ ਤੇ ਹੁਣ ਬਾਟੀਆਂ 'ਚ ਪੈਣ ਵਾਸਤੇ ਦਾਲ ਤਿਆਰ ਆ ਤੇ ਅਸੀਂ ਵੀ ਤਿਆਰ ਆ ਇਧਰੋਂ, ਕਿਉਂਕਿ ਬਈ ਸਮਾਂ ਇਸ ਵਕਤ ਇੱਕ ਵੱਜ ਗਿਆ ਤੇ ਕਿੱਥੇ ਆਪਾਂ ਅੱਠ ਨੌ ਵਜੇ ਨੂੰ ਲੰਗਰ ਛਕ ਲਈਦਾ।
ਅਸੀਂ ਵੀ ਤਿਆਰ ਆ। ਲਿਆਓ ਫਿਰ।
ਕਿਉਂ ਬਈ ਵੱਡੀ ਕੜਾਹੀ ਲਿਆਂਦੀ ਕੋਲੇ ਦਾ ਬਈ ਛਕਣ ਤੋਂ ਬਾਅਦ ਤੇ ਹੁਣ ਇੱਥੇ ਹੀ ਆਪਾਂ ਲਾਮਲੇਟ ਹੁੰਨੇ ਗਿਆ ਕੂਲਰ ਦੇ ਮੂਹਰੇ ਤੇ ਇਹ ਬਈ ਕੜਾਹ ਪ੍ਰਸ਼ਾਦ ਦੀ ਮੰਗ ਕਰ ਰਿਹਾ ਬਾਬਾ ਦਾ, ਕਿਉਂਕਿ ਇਹ ਕਿਉਂਕਿ ਇਹ ਜ਼ਿਆਦਾ ਸ਼ੌਕੀਨ ਆ ਬਈ, ਕਿਉਂਕਿ ਮੇਰੇ ਹਿੱਸੇ ਦਾ ਵੀ ਜੇ ਮੇਰਾ ਨਾਂ ਜੀ ਕਰੇ ਕਹੂਗਾ ਲੈ ਲਾ ਮੈਨੂੰ ਦੇ ਦੀ।
ਖਾਣੀ ਪੀਣੀ ਖਾਣੀ ਆ।
ਬਾਹਲਾ ਸ਼ੌਕੀਨ ਆ ਮੁੰਡਾ ਇਹ ਖਾਣ ਪੀਣ ਦਾ ਤਾਂ ਪੁੱਜ ਕੇ ਪੁੱਜ ਕੇ ਸ਼ੌਕੀਨ ਆ, ਪਰ ਮੈਨੂੰ ਲੱਗਦਾ ਵੀ ਇਹਨੂੰ ਲੱਗਦਾ ਲੁਗਦਾ ਨਹੀਂਗਾ,
ਲੱਗਦਾ ਹੈ।
ਦੇਖ ਕੇ ਨਹੀਂ ਲੱਗਦਾ ਸਰੀਰ ਤੇਰਾ, ਉਧਰ ਉਧਰ ਲੱਗਦਾ ਬਾਬਾ ਜੀ ਨੂੰ।
ਬਲ ਬਲ ਸਦ ਬਲ ਜਾਈਐ, ਬੇਲਾ ਨ ਪਾਰਾਵਰਿਆ। ਰਾਗ ਆਸਾ ਮਹਲਾ ਚੌਥਾ। ਸੋ ਪੁਰਖ ਏਕ ਓੰਕਾਰ।
ਇੱਧਰ ਵੀ ਰਾਤ ਦਾ ਟਾਈਮ ਹੋ ਗਿਆ ਹੁਣ ਤੇ ਰਾਤ ਦੀ ਰੋਟੀ ਲੱਗੇ ਆ। ਇੱਧਰ ਸਬਜ਼ੀ ਆਲੂ ਬਣਾਵਾਂਗੇ ਉਬਲੇ ਤੇ ਬਾਬਾ ਜੀ ਇੱਧਰ ਸਬਜ਼ੀ ਤੇ ਡਿਊਟੀ ਦਿੰਦੇ ਜੀ ਤੇ ਮਾੜਾ ਜਿਹਾ ਆਪਾਂ ਕੜਛੀ ਮਾਰ ਦਾਂਗੇ ਉਹਨੇ ਤੇ ਇੱਧਰ ਰੋਟੀ ਦੇ ਲੈ ਛੱਡ ਦੇ। ਸਮਾਂ ਬਈ ਰਾਤ ਦੇ ਸਾਢੇ ਕੁ ਦਸ ਵੱਜ ਗਏ ਆ ਤੇ ਰੋਟੀ ਪਾਣੀ ਆਪਾਂ ਛਕ ਲਿਆ। ਰੋਟੀ ਪਾਣੀ ਛਕ ਕੇ ਬਸ ਹੁਣ ਪੈਣ ਦੀ ਤਿਆਰੀ ਆ ਤੇ ਕੱਪੜੇ ਵਗੈਰਾ ਆਪਾਂ ਧੋਤੇ ਸੀਗੇ ਵੀ ਕੇਸੀ ਇਸ਼ਨਾਨ ਕਰ ਲਏ, ਕੱਪੜੇ ਆਪਣੇ ਤਣੀ ਤੇ ਸੁੱਕਣੇ ਪਾਏ ਹੋਏ ਆ, ਸੁੱਕ ਹੀ ਗਏ ਤਕਰੀਬਨ। ਤੇ ਬਾਕੀ ਬਈ ਆਪਾਂ ਅੱਜ ਸੁਬਾਹ ਆ ਗਏ ਸੀਗੇ ਗੁਰਦੁਆਰਾ ਸਾਹਿਬ ਅੱਠ ਕੁ ਵਜੇ ਤੇ ਵਧੀਆ ਲੱਗਿਆ ਬਈ ਬਾਬਾ ਜੀ ਉਹਨਾਂ ਨੇ ਆਪਣਾ ਕਮਰਾ ਪਹਿਲੇ ਬੋਲ ਤੇ ਫ੍ਰੀ ਕਮਰਾ ਦਿੱਤਾ ਤੇ ਇੱਥੇ ਬਈ ਰੋਟੀ ਪਾਣੀ ਮਤਲਬ ਲੰਗਰ ਉੱਦਾਂ ਦਾ ਨਹੀਂ ਜਿਵੇਂ ਗੁਰਦੁਆਰਾ ਸਾਹਿਬ ਚੱਲਦਾ ਹੁੰਦਾ ਵੀ ਚੌਵੀ ਘੰਟੇ, ਤੇ ਉਵੇਂ ਤਾਂ ਹੈ ਨਹੀਂ ਗਾ। ਬਾਕੀ ਇੱਥੇ ਲੰਗਰ ਪ੍ਰਸ਼ਾਦਾ ਜਿਹੜਾ ਆਪਦਾ ਆਪਦਾ ਬਣਾਉਂਦੇ, ਜਿਵੇਂ ਬਾਬਾ ਜੀ ਨੇ ਚਲੋ ਸਬਜ਼ੀ ਬਣਾ ਲਈ ਤੇ ਆਪਾਂ ਪ੍ਰਸ਼ਾਦੇ ਪਕਾ ਲਏ ਸਵੇਰੇ ਵੀ ਤੇ ਹੁਣ ਵੀ। ਤੇ ਵਧੀਆ ਲੱਗਿਆ ਵੀ ਕਮੇਟੀ ਦਾ, ਸਾਰੀ ਕਮੇਟੀ ਦਾ ਸੁਭਾਅ ਬਹੁਤ ਵਧੀਆ। ਤੇ ਤੁਸੀਂ ਵੀ ਜੇ ਕਿਤੇ ਵੀ ਇੱਧਰੋਂ ਜਾਂਦੇ ਹੋ, ਮਤਲਬ ਗਵਾਲੀਅਰ ਵਾਲੀ ਸਾਈਡ ਤੋਂ ਆਏ ਹੋ ਤੇ ਅੱਗੇ ਤੁਸੀਂ ਕਾਨਪੁਰ ਜਾਂ ਇੱਧਰ ਪਟਨਾ ਸਾਹਿਬ ਵਾਲੀ ਸਾਈਡ ਜਾ ਰਹੇ ਹੋ, ਤਾਂ ਤੁਸੀਂ ਵੀ ਬਈ ਇੱਥੇ ਆ ਸਕਦੇ ਹੋ ਤੇ ਮਤਲਬ ਇੱਥੇ ਕੋਈ ਕਿਰਾਇਆ ਨਹੀਂ ਗਾ, ਫ੍ਰੀ ਰਹਿ ਸਕਦੇ ਹੋ। ਵਧੀਆ ਕਮਰੇ ਬਈ, ਕੂਲਰ ਲੱਗੇ ਹੋਏ ਆ। ਤੇ ਬਾਕੀ ਬਈ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ। ਤੇ ਆਪਣਾ ਸਫ਼ਰ ਬਈ ਤਕਰੀਬਨ ਪੰਦਰਾਂ ਸੌ ਕਿਲੋਮੀਟਰ ਦਾ ਹੋ ਗਿਆ ਤੇ ਹੁਣ ਇੱਥੋਂ ਤੱਕ ਸ਼੍ਰੀ ਪਟਨਾ ਸਾਹਿਬ ਸੱਤ ਸੌ ਤੀਹ ਕਿਲੋਮੀਟਰ ਰਹਿ ਗਿਆ ਅੰਦਾਜ਼ਾ। ਤੇ ਉਹ ਬਈ ਆਪਾਂ ਉਮੀਦ ਹੈਗੀ ਆ ਬਈ ਜੇ ਸਮਾਂ, ਸਿਹਤ ਤੇ ਮੌਸਮ ਸਾਰੀਆਂ ਚੀਜ਼ਾਂ ਸਾਥ ਵਧੀਆ ਦਿੰਦੀਆਂ ਰਹਿਣ ਤੇ ਆਪਾਂ ਬਈ ਛੇ ਜਾਂ ਸੱਤ ਤਰੀਕ ਤੱਕ ਉੱਥੇ ਪਹੁੰਚ ਜਾਂਗੇ। ਤੇ ਬਾਕੀ ਬਈ ਬਣੇ ਰਹੋ ਸਫ਼ਰ ਦੇ ਨਾਲ। ਤੇ ਕੱਲ੍ਹ ਨੂੰ ਆਪਾਂ ਔਰਈਆ ਸ਼ਹਿਰ ਜਾਵਾਂਗੇ, ਜੋ ਕਿ ਇੱਥੋਂ ਸੱਠ ਸੱਤਰ ਕਿਲੋਮੀਟਰ ਦੂਰ ਆ। ਤੇ ਬਾਕੀ ਤੁਹਾਡਾ ਬਈ ਧੰਨਵਾਦ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਬੈਲ ਆਈਕਨ ਵੀ ਜ਼ਰੂਰ ਦਬਾ ਦਿਆ ਕਰੋ ਬਈ।